ਡੋਲ ਗਈ ਮੱਝ ਬਾਈ ਵਿਚਾਰੇ ਦਾ। ਦੇਖੋ ਸਾਰਾ ਸਮਾਨ ਦੁੱਧ ਬਾਅਦ ਵਿਚਾਰੇ ਤੇ ਬ੍ਰੈਡ ਬਰੁੱਡ ਜੇ ਸਾਰੇ ਖਿੰਡਿਆ ਗਈ। ਦੇਖੋ
ਨਹੀਂ ਨਹੀਂ, ਐ ਨਹੀਂ ਅੱਗੇ ਲੱਗਦਾ। ਹੁਣ ਮੈਂ ਕੋਈ ਕਹੇ ਜੀ ਕੋਈ ਉਹ ਬਾਹਰ
ਆਹ ਦੇਖੋ ਉਧਰ ਭੱਜ ਗਈ ਵੀ ਮੱਝ ਡੋਲ ਕੇ, ਸਾਰਾ ਕੁਝ ਡੋਲ ਗਈ ਵਿਚਾਰੇ।
ਉਹ ਕੁਛ ਨਹੀਂ, ਡਰਾਓ ਨਾ, ਕੁਛ ਨਹੀਂ ਕਹਿੰਦੀ ਯਾਰ।
ਮੱਝ ਭੁੱਸਰ ਗਈ ਵੀ ਮੰਡੀ ਦੇ ਵਿੱਚ ਦੇਖੋ, ਤੇ ਆਹ ਦੁੱਧ ਬਾਅਦ ਦਾ ਡੋਲਦਾ ਵਿਚਾਰਿਆਂ ਦਾ। ਮੱਝ ਪੂਰੀ ਮੰਡੀ ਦੇ ਵਿੱਚ, ਤੇ ਆਹ ਵਿਚਾਰਿਆਂ ਦਾ ਡੋਲਦਾ ਸਾਰਾ ਜਗਾੜ ਜਾ। ਵੀਰ ਭਰਾ ਜਿਹੜੇ ਰੇਹੜੀਆਂ ਲਾਉਂਦੇ ਹੁੰਦੇ ਆ ਬਾਈ ਚਾਹ, ਸਾਰਾ ਜਗਾੜ ਜਾ ਡੋਲ ਗਈ ਮੱਝ ਇਹਨਾਂ ਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਤਰੀਕ 4 ਮਹੀਨਾ 10ਵਾਂ 2024, ਪਸ਼ੂ ਮੰਡੀ ਮਾਨਸਾ ਦੇ ਉੱਪਰ ਖੜ੍ਹੇ ਆ। ਦਿਖਾਵਾਂਗੇ ਤੁਹਾਨੂੰ ਵਿਕਰੀ ਵਾਲੇ ਨਾਲ ਕਵਰ ਕਰਕੇ। ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਵੀਡੀਓ ਨੂੰ ਕਿਰਪਾ ਕਰਕੇ ਐਂਡ ਤਾਈਂ ਦੇਖਿਓ ਤੇ ਨਵੇਂ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪਸ਼ੂ ਮੰਡੀ ਮਾਨਸਾ ਦੇ ਉੱਪਰ ਜਿਹੜੇ ਤੁਹਾਨੂੰ ਆਪਾਂ ਨਾ ਕਵਰ ਕਰਕੇ ਦਿਖਾਉਂਦੇ ਆ, ਸੋ ਤੁਹਾਡਾ ਬਹੁਤਾ ਸਮਾਂ ਨਹੀਂ ਲੈਂਦੇ। ਆਜੋ ਫਿਰ ਵੀਡੀਓ ਕਰਦੇ ਹਾਂ ਸਟਾਰਟ ਜੀ। ਬਿਲਕੁਲ ਕੁੰਡੀ ਆ, ਅੱਗੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸੋਹਣੀ ਫੇਸ ਕੁਆਲਿਟੀ ਆ, ਮੱਥੇ 'ਚ ਥੋੜ੍ਹਾ ਜਿਹਾ ਫੂਲ ਆ ਤੇ ਸਿੰਗਾਂ ਦੀ ਬਿਲਕੁਲ ਕੁੰਡੀ ਆ। ਬਾਡੀ ਢਾਂਚੇ ਦੀ ਇੱਕ ਵਾਰੀ ਖੜੀ ਨੂੰ ਚੈੱਕ ਕਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ, ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ, ਪੂਰਾ ਖੁੱਲ੍ਹਾ ਹਵਾਨਾ। ਤੇ ਕਰਮ ਵਾਲੀ ਦਾ ਜਿਹੜਾ ਥਣਾ ਥੁਣਾ ਦਾ ਗੈਪ ਦੇਖੋ ਬਈ, ਥਣਾ ਥੁਣਾ ਦਾ ਗੈਪ ਬਹੁਤ ਆ, ਪੂਰੀ ਗਿੱਠ ਪੈਂਦੀ ਆ ਜਿਹੜੀ ਥਣਾ 'ਚ। ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ। ਤੇ ਮਧਰੀ ਗੁੱਡੀ ਦੀ ਮਾਝਾ ਤੋਰੀ ਬਈ, ਇੱਧਰ ਤੋਰ ਲਾ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਜਾਣਕਾਰੀ ਆਪਾਂ ਸਾਰੀ ਜਿਹੜੀ ਦੀ ਬਾਈ ਤੋਂ ਲਵਾਂਗੇ। ਪਹਿਲਾ ਸੂਆ ਸੂਈ ਐ ਇਸ ਵਾਰ ਤੇ ਚੰਗੀ ਹੈ ਝੋਟੀ। ਥੱਲੇ ਹਵਾਨਾ ਹਵੂਨਾ ਬਹੁਤ ਸਾਫ ਆ ਕਰਮ ਵਾਲੀ ਦਾ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਤੇ ਤੁਰਦੀ ਤੇ ਨਿਗਾਹ ਮਾਰ ਲਓ। ਦੇਖੋ ਥਣਾਂ ਦੀ ਬਣਤਰ ਜਿਹੜੀ ਨੇੜੇ ਤੋਂ ਵੀ ਚੈੱਕ ਕਰਾਉਂਦੇ ਆ, ਚਾਰੋਂ ਥਣ ਇੱਕੋ ਜੇ, ਪੂਰੀ ਸਪੇਸ ਵਾਲਾ ਥਣ ਲੱਗਿਆ ਹੋਇਆ। ਦੇਖੋ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ ਤੇ ਪਿੱਛੇ ਤੋਂ ਵੀ ਦਿਖਾਉਂਦੇ ਤੁਹਾਨੂੰ, ਪੂਰੀ ਸਪੇਸ ਵਾਲਾ ਜਿਹੜਾ ਥਣ ਲੱਗਿਆ ਹੋਇਆ ਮੱਝ ਨੂੰ, ਚਾਰੋਂ ਥਣ ਇੱਕੋ ਜੇ, ਬਿਲਕੁਲ ਸਾਫ਼ ਹਵਾਨਾ। ਬਾਕੀ ਜਾਣਕਾਰੀ ਆਪਾਂ ਸਾਰੀ ਜਿਹੜੀ ਦੀ ਬਾਈ ਤੋਂ ਲੈਂਦੇ ਹਾਂ। ਬਾਈ ਅੱਛੀ ਗੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਕੀ ਆਪਣਾ?
ਅਜੇਪਾਲ ਸਿੰਘ ਜੀ, ਗੁਲਵਾਲ ਬਾਈ ਜੀ।
ਅਜੇਪਾਲ, ਪਿੰਡ ਕਿਹੜਾ? ਠੀਕ ਆ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ, ਪਹਿਲਾ ਸੂਆ ਸੂਈ ਆ ਬਈ ਇਸ ਵਾਰ?
ਹਾਂਜੀ, ਪਹਿਲਾ ਸੂਆ ਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ 4 ਕੁ ਦਿਨ ਹੋਏ।
4 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਹੈ ਮਗਰ ਬਾਈ?
ਬੱਚਾ ਮਗਰ ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਦੇਖ ਸਕਦੇ ਹੋ ਤੁਸੀਂ। 4 ਦਿਨਾਂ ਦੀ ਸੂਈ ਆ। ਤੇ 4 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਦੁੱਧ ਬਾਅਦ ਕਿੰਨਾ ਕੁ ਤਿਆਰ ਆ?
ਹੁਣ ਹੈਗਾ ਬਾਈ 10 ਲੀਟਰ।
10 ਲੀਟਰ ਪੂਰਾ, ਮਤਲਬ ਤਸੱਲੀ ਕਰਾ ਦਿਓਗੇ?
ਹਾਂ ਬਾਈ। ਹਾਂ ਬਾਈ।
ਠੀਕ ਆ। ਤੇ ਜਾਇਜ਼ ਭਾਅ ਕੀ ਰੱਖੇਗਾ ਭਰਾ?
90 ਕਰਦੇ ਆ ਬਾਈ, ਬਾਕੀ ਮੌਕੇ ਤੇ ਕਰ ਦਾਂਗੇ।
90 ਮੁੱਲ ਕਰਦੇ ਆ, ਬਾਕੀ ਮਾਨਤਾਨ ਜਿਹੜਾ ਫੁੱਲ ਹੋ ਜੂ।
ਹਾਂ, ਫੁੱਲ ਹੋ ਜੂ।
ਠੀਕ ਆ, ਬਾਈ ਕਹਿੰਦਾ ਵੀ 90,000 ਭਾਅ ਭਾਈ। ਬਾਕੀ ਝੋਟੀ ਤੁਹਾਨੂੰ ਤੋਰ ਕੇ ਵੀ ਦਿਖਾਈ ਆ, ਥਾਣਾ ਬਾਨਾ ਵੀ ਦਿਖਾਇਆ ਨੇੜੇ ਤੋਂ, ਮਾਨਤਾਨ ਵਿੱਚੋਂ ਫੁੱਲ ਹੋ ਜੂ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਜਿਹੜੀ ਮੱਝ ਇਹ ਲੈ ਕੇ ਆਇਆ, ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਆ ਤਾਂ ਇੱਥੋਂ ਆ ਕੇ ਜਿਹੜੀ ਖਰੀਦ ਸਕਦੇ ਹੋ। ਫੋਨ ਨੰਬਰ ਬੋਲਣ ਤੇ ਬਈ ਮੰਡੀ ਦੇ ਪ੍ਰਬੰਧਕਾਂ ਵੱਲੋਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਪਾਬੰਦੀ ਆ, ਇੱਥੇ ਆ ਕੇ ਤੁਸੀਂ ਜਿਹੜੀ ਮੱਝ ਖਰੀਦ ਸਕਦੇ ਹੋ। ਵੀਡੀਓ ਹੁਣੇ ਆਪਾਂ ਅਪਲੋਡ ਕਰ ਦੇਣੀ ਆ। ਝੋਟੀ ਚੰਗੀ ਆ ਬਾਈ ਦੀ, ਪਹਿਲਾ ਸੂਆ ਸੂਈ ਆ, 4 ਦਿਨਾਂ ਦੀ ਸੂਈ ਆ, ਬਿਲਕੁਲ ਤਾਜ਼ੀ। ਲਓ ਜੀ, ਆ ਦੋ ਮੱਝਾਂ ਤੁਹਾਨੂੰ ਹੋਰ ਦਿਖਾਉਣਾ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਿਓ, ਬਾਕੀ ਡਿਟੇਲ ਲੈ ਕੇ ਵੀ ਦੱਸਾਂਗੇ ਬਾਈ ਤੋਂ, ਤੋਰ ਕੇ ਵੀ ਦਿਖਾਵਾਂਗੇ। ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ। ਦੋਵੇਂ ਸੂਈਆਂ ਸਵਾਈਆਂ ਮੱਝਾਂ, ਖੜੀਆਂ ਨੂੰ ਚੈੱਕ ਕਰ ਲਿਓ ਇੱਕ ਵਾਰੀ। ਬਾਕੀ ਗੱਲਬਾਤ ਤੁਹਾਡੀ ਸਾਰੀ ਜਿਹੜੀ ਆਪਾਂ ਬਾਈ ਨਾਲ ਹੀ ਕਰਵਾਵਾਂਗੇ। ਇੱਕ ਵਾਰੀ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾ ਦਿੰਦੇ ਹਾਂ। ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ, ਥਣਾ ਹਵਾਨੇ ਦੀ ਬਣਤਰ ਚੈੱਕ ਕਰ ਲਿਓ। ਤੇ ਥਣਾ ਹਵਾਨਾ ਜਿਹੜਾ ਬਹੁਤ ਸੋਹਣਾ ਤਿਆਰ ਕਰਿਆ ਮੱਝ ਨੇ, ਦੇਖੋ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ। ਬਾਡੀ ਬਣਤਰ ਦੀ ਮੱਝ ਚੰਗੀ ਆ ਤੇ ਸਿੰਗ ਥੋੜ੍ਹਾ ਜ਼ਰੂਰ ਖੁੱਲ੍ਹਾ, ਪਰ ਹਵਾਨਾ ਬਹੁਤ ਸਾਫ਼, ਥਣਾ ਹਵਾਨੇ ਦੀ ਬਿਲਕੁਲ ਸਾਫ਼ ਆ, ਬਾਡੀ ਬਣਤਰ ਦੀ ਚੰਗੀ ਆ।
ਕੱਟੀ ਬਹੁਤ ਚੰਗੀ ਮੈਂ
ਤੇ ਮਗਰ ਵੀ ਬਾਈ ਕਹਿੰਦਾ ਕੱਟੀ ਆ, ਦੇਖੋ ਹਵਾਨਾ ਹਵੂਨਾ ਬਿਲਕੁਲ ਪੂਰਾ ਸਾਫ਼ ਆ।
ਇਹ ਪੂਰੀ ਚੰਗੀ ਹੈ, ਦੇਖੋ। ਹਾਂ ਤਾਂ ਬਸ ਇੱਧਰ ਆਪਣੀ ਗੱਡੀ ਖੜੀ ਪਹਿਲੇ ਨੰਬਰ ਤੇ ਹੀ, ਇੱਧਰ ਗਾਹਾਂ ਜਾ ਕੇ। ਕਿੱਥੇ ਤੁਸੀਂ?
ਮੱਥੇ 'ਚ ਥੋੜ੍ਹਾ ਜਿਹਾ ਫੂਲ ਆ, ਸਿੰਗ ਜ਼ਰੂਰ ਖੁੱਲ੍ਹਾ, ਪਰ ਥਣ ਹਵਾਨੇ ਦੀ ਸਾਫ਼ ਆ ਪੂਰੀ।
ਬਸ ਇੱਧਰੋਂ ਉਰੇ ਨੂੰ ਲਾਈ ਜਮਾ ਲਾਸਟ ਤੇ ਆ,
ਦੇਖੋ ਥੋੜ੍ਹਾ ਜਿਹਾ ਡਰਦੀ ਆ ਤੇ ਮਗਰ ਬੱਚਾ ਕੱਟੀ ਹੈ।
ਉਰਲੇ ਪਾਸੇ ਜਿੱਧਰ ਨੂੰ ਖੱਡੇ ਕੰਨੀ ਲਾਈ, ਖੱਡੇ ਵਾਲੇ ਕੰਨੀ।
ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਸਾਰੀ, ਲੈਂਦੇ ਹਾਂ ਜਾਣਕਾਰੀ ਮੱਝ ਬਾਰੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਂ ਕੀ ਆਪਣਾ?
ਨਾਂ ਹਰਪ੍ਰੀਤ ਸਿੰਘ ਹੈ ਜੀ, ਪਿੰਡ ਜਗਰਾਮ ਸਿੰਘ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਜੀ।
ਹਰਪ੍ਰੀਤ, ਪਿੰਡ ਬਾਈ? ਠੀਕ ਹੈ, ਜ਼ਿਲ੍ਹਾ ਬਾਈ? ਠੀਕ ਹੈ ਬਾਈ। ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਕਿਹੜਾ ਸੂਆ ਸੂਈ ਹੈ ਬਾਈ ਇਸ ਵਾਰ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹਨੂੰ ਹੋ ਗਏ ਜੀ 20 ਦਿਨ ਹੋ ਗਏ ਸੂਈ ਨੂੰ।
20 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਮਗਰ ਕੀ ਹੈ ਬਾਈ ਇਹ?
ਕੱਟੀ ਹੈ ਜੀ ਮਗਰ।
ਬੱਚਾ ਮਗਰ ਕੱਟੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਚੰਗੇ ਸੀਮਨ ਦੀ ਲੱਗਦੀ ਹੈ ਬਾਈ, ਹਨਾ?
ਹਾਂ, ਪੂਰੇ ਚੰਗੇ ਸੀ ਬੰਦੇ ਬਈ, ਦੁੱਧ ਬਾਅਦ ਬਹੁਤ ਛੱਡਿਆ ਬਾਈ।
ਠੀਕ ਹੈ, ਪਲੀ ਪੁਲੀ ਬਹੁਤ ਆ ਬਾਈ ਕੱਟੀ, ਦੇਖ ਸਕਦੇ ਹੋ। ਤੇ 20 ਦਿਨ ਸੂਈ ਨੂੰ ਹੋ ਗਏ। 20 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਹੁਣ? ਪੂਰਾ ਤਸੱਲੀ ਹੈ, ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਅਗਲਾ ਮਤਲਬ ਤਸੱਲੀ ਕਰਾ ਦੋਗੇ?
ਦੁੱਧ ਬਾਈ 13 ਕਿਲੋ ਤਿਆਰ ਹੈ ਜੀ ਹੁਣ। ਹਾਂਜੀ, ਦੋ ਚਾਰ ਡੰਗ ਚੋਲੂ ਤਸੱਲੀ ਜਮਾ ਜੀ, ਇੱਕ ਨੰਬਰ ਹੈ ਚਵਾਈ ਜਮਾ ਜੀ।
ਠੀਕ ਹੈ। ਚਵਾਈ ਚੁਈ ਦੀ ਚੰਗੀ ਹੋਈ ਪੋਲੀ ਹੈ? ਠੀਕ ਆ। ਭਾਅ ਕੀ ਰੱਖਤਾ ਬਈ ਜਾਇਜ਼?
ਭਾਅ ਦਾ 1.10 ਹੈ ਜੀ।
1,10,000 ਵਿੱਚੋਂ ਮਾਨਤਾਨ ਹੋ ਜੂ ਖੁੱਲ੍ਹਾ?
ਹਾਂ, ਮਾਨਤਾਨ ਕਰਦਾ।
ਬਾਈ ਕਹਿੰਦਾ ਵੀ 1.10 ਜਿਹੜਾ ਇਹਦਾ ਭਾਈ ਭਾਅ ਕਰਦੇ ਆ, ਮਾਨਤਾਨ ਵਿੱਚੋਂ ਖੁੱਲ੍ਹਾ ਹੋ ਜੂ। ਤੇ ਆਹ 2 ਨੰਬਰ ਵਾਲੀ ਵੀ ਆਪਣੇ ਬਾਈ, ਲੈ ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਆਪਣੀ ਹੈ।
ਪਹਿਲਾਂ ਡਿਟੇਲ ਬੋਲਦੇ, ਫਿਰ ਆਪਾਂ ਤੋਰ ਕੇ ਵੀ ਦਿਖਾ ਦਾਂਗੇ।
ਇਹਦੇ ਥੱਲੇ ਜੀ ਇਹਦਾ 9-10 ਕਿਲੋ ਦੁੱਧ ਹੈਗਾ ਜੀ ਤਿਆਰ।
ਸੂਆ ਕਿਹੜਾ ਸੂਈ ਆ ਬਾਈ?
ਇਹ ਵੀ ਦੂਜਾ ਸੂਆ ਹੀ ਹੈ ਜੀ।
ਦੂਜਾ ਸੂਈ ਇਹ ਸੂਈ ਆ। ਤੇ ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਮਹੀਨਾ ਹੋ ਗਿਆ ਜੀ ਇਹਨੂੰ, ਮਹੀਨੇ ਤੋਂ ਬਾਹਰ ਹੀ ਹੈ ਜੀ ਲਗਭਗ।
ਠੀਕ ਆ। ਇਹਦੇ ਮਗਰ ਬੱਚਾ ਕੀ ਆ ਬਾਈ?
ਇਹਦੇ ਮਗਰ ਕੱਟਾ ਜੀ।
ਇਹ ਬਾਈ ਟਾਈਮ ਦੀ ਸੂਈ ਹੋਈ ਆ, ਇੱਕ ਮਹੀਨਾ ਹੋ ਗਿਆ ਤੇ ਬੱਚਾ ਮਗਰ ਕੱਟਾ, ਇੱਕ ਮਹੀਨੇ ਦੀ ਸੂਈ ਆ। ਤੇ ਇਹਦੇ ਥੱਲੇ ਦੁੱਧ ਬਾਈ?
ਇਹਦੇ ਥੱਲੇ ਦੁੱਧ 10 ਕਿਲੋ ਹੈਗਾ ਜੀ।
10 ਕਿਲੋ। ਵਧੀਆ ਤਸੱਲੀ ਵਾਲਾ ਬਾਈ?
ਹਾਂ, ਤਸੱਲੀ ਵਾਲਾ ਜਮਾ।
ਠੀਕ ਹੈ। ਇਹਦਾ ਭਾਅ ਕੀ ਰੱਖਿਆ ਜਾਇਜ਼ ਆ?
ਇਹਦਾ 85,000।
85,000। ਵਿੱਚੋਂ ਹੋਰ ਵੀ ਹੋ ਜੂ ਮਾਨਤਾ ਨਾ?
ਹਾਂ, ਮਾਨਤਾਨ ਕਰ।
ਠੀਕ ਹੈ। ਲੈ ਤੋਰੀ ਬਾਈ, ਇਹਨੂੰ ਵੀ ਤੋਰ ਕੇ ਦਿਖਾ ਦੇ, ਤੋਰ ਕੇ ਚੈੱਕ ਕਰਾ ਦੀ ਇੱਕ ਵਾਰੀ। ਤੇ ਮੁੱਲ ਇਹਦਾ ਬਹੁਤ ਜਾਇਜ਼ ਆ ਬਾਈ, 85,000 ਰੁਪਇਆ ਮੁੱਲ ਕਰਦੇ ਤੇ 85,000 ਚੋਂ ਵੀ ਮਾਨਤਾ ਨਾ ਹੋ ਜੂ। ਇੱਕ ਮਹੀਨੇ ਦੀ ਸੂਈ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਫੇਸ ਕੁਆਲਿਟੀ ਦੀ ਚੰਗੀ ਆ, ਸਿੰਗਾਂ ਦੀ ਕੁੰਡੀ ਆ। 85,000 ਮੁੱਲ ਕਰਦਾ ਬਾਈ, ਵਿੱਚੋਂ ਮਾਨਤਾਨ ਇਹਦੇ ਵੀ ਖੁੱਲਾ ਹੋ ਜੂ। ਤੇ ਤੁਰਦੀ ਨੂੰ ਚੈੱਕ ਕਰ ਲਿਓ, ਥਾਣਾ ਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ। ਸਪੇਸ ਵਾਲਾ ਥਣ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ, ਥਾਣਾ ਵਾਨੇ ਦੀ ਬਿਲਕੁਲ ਸਾਫ਼ ਆ। ਦੇਖੋ ਤੁਰਦੀ ਤੇ ਨਿਗਾਹ ਮਾਰ ਲਿਓ, ਬੋਡੀ ਬਣਤਰ ਦੀ ਚੰਗੀ ਆ ਮੱਝ। ਤੇ ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਜਿਹੜੀਆਂ ਦੋਨੇ ਮੱਝਾਂ ਇਹ ਲੈ ਕੇ ਆਇਆ, ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੈ ਇੱਥੇ ਆ ਕੇ ਖਰੀਦ ਸਕਦੇ ਹੋ। ਫੋਨ ਨੰਬਰ ਬਾਈ ਬੋਲਣ ਤੋਂ ਜਿਹੜਾ ਮੰਡੀ ਦੇ ਪ੍ਰਬੰਧਕਾਂ ਵੱਲੋਂ ਜਿਹੜਾ ਪੂਰਨ ਤੌਰ 'ਤੇ ਪਾਬੰਦੀ ਆ, ਤੋ ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਹੁੰਦੀ ਹੈ ਤਾਂ ਵੀਡੀਓ ਦੇਖ ਕੇ ਇੱਥੋਂ ਆ ਕੇ ਜਿਹੜੀ ਤੁਸੀਂ ਮੱਝ ਖਰੀਦ ਸਕਦੇ ਹੋ। ਸਵੇਰ ਦੇ ਟਾਈਮ ਇਹ ਵੀਡੀਓ ਬਣਾ ਰਹੇ ਹਾਂ ਤੇ ਬਸ ਘੰਟੇ ਤੱਕ ਅਪਲੋਡ ਕਰ ਦੇਣੀ ਆ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਪੂਰੀ ਡਬਲ ਦੁੱਧ ਵਾਲੀ ਮੱਝ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾਵਾਂਗੇ। ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ, ਪੂਰੀ ਡਬਲ ਮੱਝ ਆ, ਥਾਣਾ ਹਵਾਨੇ ਦੀ ਪੂਰੀ ਸਾਫ਼ ਆ, ਪੂਰਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ। ਨੇੜੇ ਤੋਂ ਵੀ ਚੈੱਕ ਕਰਾਉਂਦੇ ਤੁਹਾਨੂੰ, ਮਿਲਕ ਵੇਨ ਪੂਰੀ ਉੱਭਰੀਆਂ ਹੋਈਆਂ, ਬਿਲਕੁਲ ਸਾਫ਼ ਹਵਾਨਾ ਤੇ ਬਾਡੀ ਬਣਤਰ ਦੀ ਵੀ ਚੰਗੀ ਆ। ਤੋਰ ਕੇ ਵੀ ਦਿਖਾ ਦਿੰਦੇ ਆ ਤੁਹਾਨੂੰ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ। ਲੈ ਤੋਰੀ ਬਾਈ ਤੇਰੇ ਵਰਗਾ, ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ। ਤੇ ਸਿੰਗ ਸੱਪੇ ਦੀ ਦੇਖ ਲਓ, ਬਿਲਕੁਲ ਕੁੰਡੀ ਆ, ਮੂੰਹ ਮੱਥੇ ਦੀ ਵੀ ਸੋਹਣੀ ਆ ਤੇ ਬੋਡੀ ਬਣਤਰ ਦੀ ਚੰਗੀ ਆ। ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਥਾਣਾ ਹਵਾਨੇ ਦੀ ਬਿਲਕੁਲ ਸਾਫ਼ ਆ, ਪੂਰਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ। ਤੇ ਵੱਡੀ ਮੱਝ ਆ, ਦੁੱਧ ਵਾਲੀ ਮੱਝ ਆ। ਗੱਲਬਾਤ ਸਾਰੀ ਬਾਈ ਨਾਲ ਕਰਵਾਵਾਂਗੇ, ਸਾਰੀ ਜਾਣਕਾਰੀ ਲੈਂਦੇ ਆ ਬਾਈ ਤੋਂ। ਤੁਰਦੀ ਤੇ ਨਿਗਾਹ ਮਾਰੋ ਇੱਕ ਵਾਰੀ, ਦੇਖੋ ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਬਹੁਤ ਜ਼ਿਆਦਾ ਜ਼ਬਰਦਸਤ ਹਵਾਨਾ। ਦੇਖੋ ਨੇੜੇ ਤੋਂ ਵੀ ਚੈੱਕ ਕਰਵਾਉਂਦੇ ਆ, ਬਿਲਕੁਲ ਸਾਫ਼ ਹਵਾਨਾ। ਬਾਈ ਅੱਛੀ ਗੱਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਦੇ ਆਪਣਾ।
ਮਨਪ੍ਰੀਤ ਜੀ।
ਮਨਪ੍ਰੀਤ, ਪਿੰਡ ਕਿਹੜਾ ਬਾਈ?
ਸਾਈਡ ਹੈ ਜੀ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਾਈ? ਠੀਕ ਆ। ਇਹ ਜਿਹੜੀ ਮੱਝ ਦਿਖਾਈ ਆਪਾਂ ਤੋਰ ਕੇ ਬਾਈ, ਕਿਹੜਾ ਸੂਆ ਸੂਈ ਇਸ ਵਾਰ?
ਇਹ ਤੀਜਾ ਸੂਆ ਸੂਈ ਵੀ ਜੀ।
ਤੀਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ ਬਾਈ?
ਇਹ ਹੋ ਗਏ 20 ਦਿਨਾਂ ਦੀ।
20 ਦਿਨ ਹੋ ਗਏ ਸੂਈ ਨੂੰ। ਬੱਚਾ ਕਿਹੜਾ ਬਾਈ ਮਗਰ?
ਆਹ
ਬੱਚਾ ਮਗਰ ਹੈ ਕੱਟੀ ਆ ਬਾਈ?
ਕੱਟਾ ਕੱਟਾ।
ਬੱਚਾ ਮਗਰ ਕੱਟਾ ਜੀ। 20 ਦਿਨ ਹੋ ਗਏ ਸੂਈ ਨੂੰ। 20 ਦਿਨਾਂ ਦੀ ਸੂਈ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਬਾਈ ਹੁਣ?
ਹੁਣ 16 ਕਿਲੋ ਤਿਆਰ ਆ ਗਈ।
ਪੂਰਾ ਤਸੱਲੀ ਵਾਲਾ ਬਾਹਲਾ ਹੋ ਜਾਂਦਾ 16 ਤੋਂ ਬਾਈ।
ਨਹੀਂ, 8 ਕਿਲੋ ਡੰਗ ਐਡੀ ਮੈਂ ਤਾਂ ਕੀ
ਠੀਕ ਆ, ਮਤਲਬ ਦੋ ਡੰਗ ਚਾਰ ਡੰਗ ਤਸੱਲੀ ਕਰਾ ਦੇਗਾ।
ਹਾਂ,
ਠੀਕ ਆ। ਤੇ ਭਾਅ ਜਾਇਜ਼ ਆ
1,45,000 ਰੁਪਏ ਮੁੱਲ ਕਰ
1,45,000, ਵਿੱਚੋਂ ਮਾਨਤਾਨ ਫੁੱਲ ਹੋ ਜੂ।
ਦਾਂਗੇ।
ਠੀਕ ਆ। ਬਾਈ ਕਹਿੰਦਾ ਵੀ 1,45,000 ਜਿਹੜਾ ਇਹਦਾ ਭਾਅ ਗਾ ਤੇ ਮਾਨਤਾਨ ਫੁੱਲ ਹੋ ਜੂਗਾ। ਦੂਜੀ ਵੀ ਆਪਣੀ ਆ ਬਾਈ।
ਤੇ ਇੱਕ ਮੱਝ ਬਾਈ ਹੋਰ ਲੈ ਕੇ ਆਇਆ ਪਸ਼ੂ ਮੰਡੀ ਮਾਨਸਾ ਦੇ ਉੱਪਰ, ਦੋਨੇ ਮੱਝਾਂ ਖੜੀਆਂ। ਇਹ ਜਿਹੜੀ ਝੋਟੀਆਂ 'ਚ ਪੈਂਦੀ ਆ, ਇਹਤੇ ਵੀ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਾਂਗੇ। ਥਣ ਹਵਾਨੇ ਦੀ ਇਹ ਵੀ ਬਿਲਕੁਲ ਸਾਫ਼ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਤੋਰ ਕੇ ਵੀ ਦਿਖਾਵਾਂਗੇ। ਬੋਡੀ ਬਣਤਰ ਦੀ ਚੰਗੀ ਆ। ਲੈ ਤੋਰੀ ਬਾਈ। ਹਰਿਆਣੇ ਦੀ ਝੋਟੀ ਆ। ਬਾਈ ਕਹਿੰਦਾ ਵੀ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਖੁੰਡਾ ਖੁੱਲਾ ਜ਼ਰੂਰ ਆ ਸਿੰਗ, ਪਰ ਕੁੰਡਾ ਬੋਡੀ ਮੁਤਾਬਕ ਜੱਜਦਾ। ਪਿੱਠ ਪੁੜੇ ਦੀ ਬਣਤਰ ਸੋਹਣੀ ਆ ਤੇ ਹਵਾਨਾ ਮੂਨਾ ਚੈੱਕ ਕਰੋ। ਦੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਮੂੰਹ ਮੱਥੇ ਦੀ ਵੀ ਸੋਹਣੀ ਆ। ਥੋੜਾ ਜਿਹਾ ਬੱਚੇ ਦਾ ਕਰਦੀ ਆ, ਹੌਲੀ ਰੱਖ ਬਾਈ। ਤੇ ਬਾਕੀ ਜਾਣਕਾਰੀ ਜਿਹੜੀ ਸਾਰੀ ਆਪਾਂ ਬਾਈ ਤੋਂ ਲੈਂਦੇ ਆ। ਥਣ ਹਵਾਨਾ ਜਿਹੜਾ ਤੁਹਾਨੂੰ ਇੱਕ ਵਾਰੀ ਨੇੜੇ ਤੋਂ ਵੀ ਚੈੱਕ ਕਰਵਾਉਂਦੇ ਆ। ਗੈਪ ਗੂਪ ਇਹਦਾ ਵੀ ਬਹੁਤ ਸੋਹਣਾ ਥਣਾਂ ਦਾ ਤੇ ਚਾਰੇ ਥਣ ਇੱਕੋ ਜਿਹੇ, ਮੁੱਠੀ ਚਬਾਈ ਵਾਲਾ ਸੋਹਣਾ, ਚਾਰੇ ਥਣ ਇੱਕੋ ਜਿਹਾ, ਗੈਪ ਗੂਪ ਸੋਹਣਾ। ਤੇ ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਨਾਂ ਦੱਸ ਆਪਣਾ।
ਨਾਂ ਪਾਲੀ ਹੈ ਜੀ, ਪਿੰਡ ਭੈਣੀ ਮਹਾਰਾਜ ਜੀ, ਧਨੌਲੇ ਕੋਲੇ ਜੀ।
ਪਾਲੀ, ਪਿੰਡ ਪੈਣੀ ਮਹਾਰਾਜ, ਜ਼ਿਲ੍ਹਾ। ਠੀਕ ਆ। ਤੇ ਇਹ ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਵੀ ਕਿਹੜਾ ਸੂਆ ਸੂਈ ਇਸ ਵਾਰ?
ਇਹ ਦੂਜਾ ਜੀ, ਤੀਜਾ ਦੇਣੀ ਹੈ ਜੀ ਸੂਈ ਨੂੰ।
ਦੂਜਾ ਸੂ, ਤੀਜਾ ਦਿਨ ਸੂਈ ਨੂੰ।
ਆਹ ਜੀ ਤਾਜ਼ਾ ਜਮਾ ਕੱਟਾ ਜੀ,
ਬੱਚਾ ਹੈਗੀ ਆ ਬਾਈ ਮਗਰ? ਬੱਚਾ ਮਗਰ ਕੱਟਾ ਜੀ, ਤੀਜਾ ਦਿਨ ਸੂਈ ਨੂੰ ਆ। ਤੇ ਕਿੰਨਾ ਕੁ
13 ਕਿਲੋ ਦੁੱਧ ਕੱਢਿਆ ਜੀ ਭਰੂਣ ਨੇ ਪਹਿਲਾਂ, ਹੁਣ ਤਾਂ ਬੋਲਾ ਸਾਫ਼ ਆ ਜੀ।
ਪਹਿਲਾ ਸੂਏ ਸੀ। ਠੀਕ ਆ। ਤੇ ਹੁਣ ਵੀ ਕੱਢ ਦੂ ਚੰਗਾ ਦੁੱਧ ਬਈ, ਹਨਾ?
15-16 ਲੀਟਰ ਦੇਊ ਜੀ ਤੀਜਾ ਜੀ।
ਠੀਕ ਆ। ਤੇ ਭਾਅ ਕੀ ਕਰੇਗਾ ਜਾਇਜ਼ ਆ?
1.30 ਕਰਦੇ ਜੀ ਇਹਦਾ।
ਭਾਅ 1.30 ਜਾਇਜ਼। ਠੀਕ ਆ। ਮੱਚੋ ਮਾਨਤਾਨ ਫੁੱਲ ਹੋ ਜੂ।
ਹਾਂ ਜੀ,
ਬਾਈ ਕਹਿੰਦਾ ਵੀ 1.30 ਭਾਅ ਕਰਦੇ ਆ, ਮਾਨਤਾਨ ਵਿੱਚੋਂ ਫੁੱਲ ਹੋ ਜੂ ਪਸ਼ੂ। ਠੀਕ ਆ। ਹਰਿਆਣੇ ਦੀ ਝੋਟੀ ਆ। ਬਾਈ ਕਹਿੰਦਾ ਵੀ ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਇਹ ਦੋਨੇ ਮੱਝਾਂ ਲੈ ਕੇ ਆਏ ਆ। ਜੇ ਕਿਸੇ ਵੀ ਭਰਾ ਨੂੰ ਜ਼ਰੂਰਤ ਆ ਤਾਂ ਇੱਥੇ ਆ ਖਰੀਦ ਸਕਦੇ ਹੋ। ਪਸ਼ੂ ਮੰਡੀ ਮਾਨਸਾ ਦੇ ਉੱਪਰ ਖੜੀਆਂ ਜੀ ਦੋਨੇ ਮੱਝਾਂ ਇਹ। ਇੱਕ ਨਗੀਨਾ ਤੁਹਾਨੂੰ ਹੋਰ ਦਿਖਾਉਂਦੇ ਆ, ਝੋਟੀਆਂ ਦੇ ਵਿੱਚ ਪੈਂਦੀ ਆ, ਸਿੰਗ ਸੁੰਗ ਬਿਲਕੁਲ ਕੁੰਡਾ, ਰੁਪਈਆ ਵੀ ਨਹੀਂ ਲੰਘਦਾ ਬਾਈ। ਤੇ ਤੁਰਦੀ ਤੇ ਨਿਗਾਹ ਮਾਰੋ ਇੱਕ ਵਾਰੀ, ਜਾਣਕਾਰੀ ਆਪਾਂ ਸਾਰੀ ਬਾਈ ਤੋਂ ਲਵਾਂਗੇ। ਝੋਟੀਆਂ ਦੇ ਵਿੱਚ ਪੈਂਦੀ ਆ। ਦੇਖੋ, ਮੋੜ ਲਿਆ ਬਾਈ। ਅੱਗੋਂ ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਪੂਰੀ ਬਾਈਆਂ ਦੀ ਸ਼ਿੰਗਾਰੀ ਹੋਈ ਆ। ਤੇ ਹਵਾਨੇ ਦੀ ਬਣਤਰ ਚੈੱਕ ਕਰ ਲਿਓ। ਬਾਕੀ ਜਾਣਕਾਰੀ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਲਵਾਂਗੇ। ਦੇਖੋ, ਤੁਰਦੀ ਤੇ ਨਿਗਾਹ ਮਾਰੋ ਇੱਕ ਵਾਰੀ। ਬਣਤਰ ਬਹੁਤ ਸੋਹਣੀ ਆ ਮੱਝ ਦੀ, ਪਿੱਠ ਪੁੜੇ ਦੀ ਬਣਤਰ ਵੀ ਚੰਗੀ ਆ ਤੇ ਬੋਡੀ ਢਾਂਚੇ ਦੀ ਵੀ ਚੰਗੀ ਆ। ਫੇਸ ਫੂਸ ਕੁਆਲਿਟੀ ਦੇਖੋ ਕਰਮ ਵਾਲੀ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਪੂਰਾ ਕੁੰਡਾ ਸਿੰਗ ਆ ਤੇ ਚੰਗੀ ਬੋਡੀ ਬਣਤਰ ਦੀ ਆ। ਥਣ ਹਵਾਨਾ ਵੀ ਚੰਗਾ। ਹਵਾਨੇ ਦੀ ਬਣਤਰ ਜਿਹੜੀ ਤੁਹਾਨੂੰ ਸਾਈਡ ਤੋਂ ਵੀ ਚੈੱਕ ਕਰਵਾਉਂਦੇ ਆ। ਦੇਖੋ, ਨੇੜੇ ਤੋਂ ਚੈੱਕ ਕਰ ਲਿਓ। ਸੋਹਣਾ ਮੁੱਠੀ ਚਬਾਈ ਵਾਲਾ ਥਣ ਲੱਗਾ, ਚਾਰੋਂ ਥਣ ਇੱਕੋ ਜਿਹੇ।
ਸਤਿ ਸ੍ਰੀ ਅਕਾਲ ਬਾਈ।
ਬਈ ਨਾਂ ਕੀ ਆਪਣਾ?
ਬੂਟਾ ਸਿੰਘ ਜੀ, ਪਿੰਡ ਡਸਕਾ ਜੀ।
ਪਿੰਡ ਕਿਹੜਾ ਬਈ? ਠੀਕ ਆ। ਇਹ ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਹੈ, ਕਿਹੜਾ ਸੂਆ ਸੂਈ ਹੈ ਬਈ?
ਇਹ ਦੂਜਾ ਜੀ।
ਦੂਜਾ ਸੂਆ ਇਸ ਵਾਰ ਸੂਈ ਹੈ।
ਹਾਂਜੀ, ਕੱਲ੍ਹ ਹੀ ਸੂਈ ਹੈ ਬਾਈ।
ਕਿੰਨੇ ਦਿਨਾਂ ਦੀ ਸੂਈ ਹੈ ਬਈ? ਕੱਲ੍ਹ ਸੂਈ ਹੈ। ਬੱਚਾ ਕਿਹੜਾ ਬਈ?
ਬੱਚਾ ਉਹ ਬੈਠਾ ਜੀ, ਕੱਟਾ।
ਬੱਚਾ ਮਗਰ ਕੱਟਾ ਜੀ, ਬਿਲਕੁਲ ਤਾਜ਼ੀ ਸੂਈ ਆ, ਕੱਲ੍ਹ ਸੂਈ ਆ।
ਕੱਟਾ ਜੀ, ਕੱਲ੍ਹ ਹੀ ਸੂਈ ਹੈ।
ਠੀਕ ਆ। ਤੇ ਬੋਲਾ ਬੂਲਾ ਕੱਢਿਆ ਬਈ?
ਬੋਲਾ ਬਾਈ ਹਾਂ ਕੱਢਿਆ ਤੇ ਡੰਗ ਨਹੀਂ ਲੱਗਿਆ ਹੋਇਆ।
ਠੀਕ ਆ। ਤੇ ਠੀਕ ਆ, ਸੂਆ ਕਿਹੜਾ ਸੂਈ ਆ ਬਈ ਇਹ?
ਸੂਆ ਦੂਜਾ ਜੀ, ਦੂਜਾ ਦੂਜਾ।
ਦੂਜਾ। ਤੇ ਪਹਿਲੇ ਸੂਏ ਕਿੰਨਾ ਕੁ ਦਿੱਤਾ ਬਈ ਦੁੱਧ?
ਪਹਿਲੇ ਸੂਏ ਬਾਈ 10 ਲੀਟਰ ਦੁੱਧ ਕੱਢਿਆ।
10 ਲੀਟਰ ਦੁੱਧ ਦਿੱਤਾ। ਇਸ ਵਾਰ ਵੀ ਦੇ ਦੂ ਬਈ ਹਨਾ ਖੁੱਲ੍ਹਾ?
ਐਤਕੀ 13-14 ਲੀਟਰ ਦੁੱਧ ਕੱਢ ਦੂ ਆਰਾਮ ਨਾਲ ਖੁੱਲ੍ਹਾ।
ਠੀਕ ਆ। ਤੇ ਭਾਅ ਕੀ ਰੱਖਿਆ ਬਈ ਜਾਇਜ਼ ਆ?
ਭਾਅ ਬਾਈ ਮੰਗਦੇ ਤਾਂ 1.35 ਆ, ਬਾਕੀ ਮਾਣ ਤਾਨ ਕਰ ਦਿਆਂਗੇ।
ਠੀਕ ਆ ਬਈ, 1,35,000 ਜੋ ਮਾਨਤਾਨ ਖੁੱਲ੍ਹਾ ਹੋ ਜੂ।
ਹਾਂ, ਖੁੱਲ੍ਹਾ ਹੋ ਜਾਊਗਾ।
ਠੀਕ ਆ। ਤੇ ਦੂਜੀ ਵੀ ਆਪਣੇ ਵੀ ਉਹ ਲੈ 2 ਨੰਬਰ ਵਾਲੀ ਦੇ ਵੀ ਨਿਗਾਹ ਮਾਰ ਲਓ, ਦੋ ਮੱਝਾਂ ਲੈ ਕੇ ਆਇਆ ਬਈ, ਇਹਨੂੰ ਵੀ ਤੋਰ ਕੇ ਦਿਖਾਵਾਂਗੇ ਤੁਹਾਨੂੰ।
ਆ ਦੂਜੀ ਵੀ ਆਪਣੀ
ਇਹਦਾ ਜਿਹੜਾ 1.35 ਭਾਅ ਕਰਦਾ ਬਾਈ, ਕਹਿੰਦਾ ਵੀ ਮਾਨਤਾਨ ਖੁੱਲ੍ਹਾ ਹੋ ਜੂ। ਬਹੁਤ ਸੋਹਣੀ ਝੋਟੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਬੋਡੀ ਬਣਤਰ ਦੀ ਆ। ਤੇ 2 ਨੰਬਰ ਵਾਲੀ ਤੇ ਨਿਗਾਹ ਮਾਰ ਲਿਓ। 2 ਨੰਬਰ ਵਾਲੀ ਵੀ ਇੱਕ ਵਾਰੀ ਤੁਹਾਨੂੰ ਤੋਰ ਕੇ ਦਿਖਾਉਣਾ, ਜਾਣਕਾਰੀ ਸਾਰੀ ਆਪਾਂ ਇਹਦੀ ਬਾਈ ਤੋਂ ਲਵਾਂਗੇ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਹੈ, ਇਹ ਵੀ ਦੇਖੋ, ਚੰਗੀ ਬੋਡੀ ਬਣਤਰ ਦੀ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਮੱਝ ਦੀ। ਲੈ ਤੁਰਦੀ ਤੇ ਨਿਗਾਹ ਮਾਰੋ ਇੱਕ ਵਾਰੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਚਲਦੀ ਚਲਦੀ ਵੀਡੀਓ ਨੂੰ। ਜੇ ਵੀਡੀਓ ਚੰਗੀ ਲੱਗੇ ਲਾਈਕ ਵੀ ਕਰਿਆ ਕਰੋ ਤੇ ਸ਼ੇਅਰ ਵੀ ਕਰਦਿਆ ਕਰੋ, ਤਾਂ ਕਿ ਹੋਰ ਭਰਾਵਾਂ ਤੱਕ ਵੀਡੀਓ ਜਿਹੜੀ ਪਹੁੰਚ ਸਕੇ। ਪਸ਼ੂ ਮੰਡੀ ਮਾਨਸਾ ਤੋਂ ਆਪਾਂ ਵੀਡੀਓ ਇਹ ਕਵਰ ਕਰਨ ਲੱਗੇ। ਲੈ ਵੀ ਤੋਰ ਦੇ, ਚੰਗੀ ਬੋਡੀ ਬਣਤਰ ਦੀ ਮੱਝ ਹੈ ਇਹ ਵੀ। ਤੇਲ ਤੂਲ ਲਾਇਆ ਬਾਈਆਂ ਨੇ, ਪੂਰੀਆਂ ਚਮਕਾਈਆਂ ਪਈਆਂ ਤੇ ਹਵਾਨੇ ਦੀ ਬਣਤਰ ਸੋਹਣੀ ਇਹਦੀ ਵੀ ਜੀ।
ਗਲਤ ਗੱਲ ਆ ਹਨਾ।
ਚਾਰੋਂ ਥਣ ਇੱਕੋ ਜੇ, ਪੂਰਾ ਸਾਫ ਹਵਾਨਾ। ਦੇਖੋ ਨੇੜੇ ਤੋਂ ਵੀ ਚੈੱਕ ਕਰਵਾਉਂਦੇ ਆ। ਲੈ ਵੀ ਤੁਰਦੀ ਤੇ ਹੋਰ ਨਿਗਾਹ ਮਾਰ ਲਿਓ, ਫਿਰ ਬਾਈ ਨਾਲ ਗੱਲਬਾਤ ਕਰਵਾਵਾਂਗੇ ਤੁਹਾਨੂੰ। ਦੇਖੋ ਹਵਾਨੇ ਦੀ ਧੱਕ ਮੂਹਰ ਨੂੰ ਜ਼ਿਆਦਾ ਗਈ ਤੇ ਦੇਖੋ ਪੂਰੀ ਸਾਫ ਸੁਥਰੀ ਤੇ ਸੁਨੱਖੀ ਮੱਝ ਹੈ। ਦੇਖੋ ਹਵਾਨਾ ਅੱਗੇ ਤੋਂ ਦੇਖ ਸਕਦੇ ਹੋ, ਅੱਗੇ ਹਵਾਨੇ ਦੀ ਧੱਕ ਬਈ ਜ਼ਿਆਦਾ। ਬਾਕੀ ਦੁੱਧ ਬਾਅਦ ਦੀ ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ। ਇਹਦੀ ਕੀ ਡਿਟੇਲ ਆ ਬਾਈ?
ਹੈ।
ਇਹਦੀ ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਕੱਲ੍ਹ ਹੀ ਸੂਈ ਆ, ਦੂਜਾ ਸੂਆ ਜੀ, ਦੂਜਾ ਸੂਆ।
ਕੱਲ੍ਹ ਸੂਈ ਹੈ, ਦੂਜਾ ਸੂਆ ਸੂਈ ਹੈ। ਤੇ ਬੱਚਾ ਇਹਦਾ ਕੀ ਹੈ ਬਈ ਮਗਰ?
ਬੱਚਾ ਕੱਟੀ ਜੀ।
ਬੱਚਾ ਮਗਰ ਇਹਦੇ ਕੱਟੀ ਹੈ ਜੀ।
ਹਾਂਜੀ।
ਤੇ ਕੱਲ੍ਹ ਸੂਈ ਹੈ। ਇਹਦੇ ਥੱਲੇ ਬਾਈ ਕਿਵੇਂ ਦੁੱਧ ਬਾਅਦ ਕਿੰਨਾ ਕੁ ਦੱਸਿਆ?
ਇਹ ਦੁੱਧ ਬਾਈ ਕੱਢ ਦੂ 13-14 ਲੀਟਰ ਆਰਾਮ ਨਾਲ ਖੁੱਲ੍ਹਾ।
13-14 ਲੀਟਰ।
ਹਾਂ,
ਠੀਕ ਆ। ਤੇ ਇਹਦਾ ਬਾਈ ਜਾਇਜ਼ ਆ ਭਾਅ ਲੱਖ ਰੁਪਈਆ, ਵਿੱਚੋਂ ਮਾਨਤਾਨ ਫੁੱਲ ਹੋ ਜੂ।
ਇਹਦਾ ਬਾਈ ਲੱਖ ਰੁਪਈਆ ਮਾਨਤਾ ਨਾ ਹੋ।
ਬਾਈ ਕਹਿੰਦਾ ਵੀ ਇਹਦਾ ਭਾਅ ਜਿਹੜਾ ਬਾਈ ਲੱਖ ਰੁਪਈਆ ਕਰਦੇ ਆ, ਮਾਨਤਾਨ ਜਿਹੜਾ ਇਹਦੇ ਵਿੱਚੋਂ ਵੀ ਫੁੱਲ ਹੋ ਜੂ। ਥਣਾਂ ਹਵਾਨੇ ਦੀਆਂ ਮੱਝਾਂ ਬਾਈ ਦੀਆਂ ਜਿਹੜੀਆਂ ਦੋਨੇ ਹੀ ਸਾਫ਼ ਆ। ਜੇ ਦੋਨਾਂ ਦੇ ਵਿੱਚੋਂ ਕਿਸੇ ਵੀ ਭਰਾ ਨੂੰ ਕੋਈ ਵੀ ਮੱਝ ਜਿਹੜੀ ਪਸੰਦ ਆਉਂਦੀ ਆ ਤਾਂ ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਦੋਨੇ ਮੱਝਾਂ ਲੈ ਕੇ ਆਏ, ਇੱਥੇ ਆ ਕੇ ਤੁਸੀਂ ਬਾਈ ਖਰੀਦ ਸਕਦੇ ਹੋ। ਲਓ ਜੀ, ਕਾ ਬੈੜ ਦਿਖਾਉਣਾ ਤੁਹਾਨੂੰ ਇੱਕ ਵਾਰੀ, ਖੜੀ ਦੇ ਨਿਗਾਹ ਮਾਰ ਲਿਓ। ਬੋਡੀ ਸਟਰਕਚਰ ਦੀ ਦੇਖ ਲਿਓ, ਬਹੁਤ ਲੰਬਾਈ ਲੰਬੂਈ 'ਚ ਬੈੜ ਆ। ਤੇ ਜਾਣਕਾਰੀ ਸਾਰੀ ਜਿਹੜੀ ਇਹਦੇ ਆਪਾਂ ਬਾਈ ਤੋਂ ਲਵਾਂ। ਇੱਕ ਵਾਰੀ ਖੜੀ ਤੇ ਨਿਗਾਹ ਮਾਰੋ ਤੁਸੀਂ, ਦੇਖੋ ਬੈੜ ਬਹੁਤ ਸੁਨੱਖੀ ਆ, ਬਿਲਕੁਲ ਨੁਕਰੇ ਘੋੜੇ ਵਰਗੀ ਬੈੜ ਆ ਜੀ। ਦੇਖੋ ਬਿਲਕੁਲ ਨੁਕਰੇ ਘੋੜੇ ਵਰਗੀ। ਹਵਾਨਾ ਹਵੂਨਾ ਦਿਖਾਉਂਦੇ ਤੁਹਾਨੂੰ ਨੇੜੇ ਤੋਂ, ਬਿਲਕੁਲ ਸਾਫ ਹਵਾਨਾ ਤੇ ਚਾਰੋਂ ਥਣ ਇੱਕੋ ਜਿਹੇ। ਦੇਖੋ ਚਾਰੋਂ ਥਣ ਇੱਕੋ ਜਿਹੇ, ਸਾਫ ਹਵਾਨਾ ਤੇ ਸੁਨੱਖੀ ਵਹਿੜ ਆ। HF cross breed ਦੇ ਵਿੱਚ ਪੈਂਦੀ ਆ। ਬਾਕੀ ਜਾਣਕਾਰੀ ਆਪਾਂ ਸਾਰੀ ਜਿਹੜੀ ਇਹਦੀ ਬਾਈ ਤੋਂ ਲਵਾਂਗੇ। ਹਵਾਨਾ ਹਵੂਨਾ ਚੈੱਕ ਕਰ ਲਓ ਕਰਮ ਵਾਲੀ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਨਾਂ ਦੱਸ ਦੇ ਆਪਣਾ।
ਨਾਂ ਸਵਰਨ ਸਿੰਘ ਹੈ।
ਸਵਰਨ ਸਿੰਘ, ਕਿਹੜਾ ਸੂਆ ਸੂਈ ਹੈ ਬਈ ਬਹਿੜਾ ਇਸ ਵਾਰ?
ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
5 ਦਿਨ ਹੋ ਗਏ ਸੂਈ ਨੂੰ।
ਬੱਚਾ ਕੀ ਹੈ ਬਈ ਇਹ ਮਗਰ?
ਬੱਚਾ ਬੱਚਾ ਜੀ।
ਬੱਚਾ ਮਗਰ ਬੱਚਾ ਜੀ, 5 ਦਿਨ ਸੂਈ ਨੂੰ ਹੋ ਗਏ ਤੇ ਤੀਜਾ ਸੂਆ ਸੂਈ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਬਾਅਦ ਤਿਆਰ ਆ ਬਾਈ?
ਦੁੱਧ 14 ਡੱਬੇ ਹਾਜ਼ਰ ਹੈ ਜਮਾ।
14 ਡੱਬੇ, ਦੋ ਡੰਗ ਤਿੰਨ ਡੰਗ ਵਾਲਾ ਤਸੱਲੀ ਕਰ ਲੈ।
ਹਾਂਜੀ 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 ਹਾਂਜੀ।
ਠੀਕ ਆ। ਤੇ ਠੰਡੀ ਸੀਲ ਆ ਬਾਈ?
ਚਵਾਈ। ਹਾਂਜੀ ਹਾਂ।
ਚਵਾਈ ਚੂਈ ਦੀ ਚੰਗੀ ਆ, ਨਰਮ ਚ ਬਾਈ ਆ?
ਹਾਂ, ਨਿਆਣਾ ਪਾ ਨਾ ਪਾ, ਚਵਾਈ ਜਮਾ ਇੱਕ ਨੰਬਰ ਹੈ।
ਠੀਕ ਆ।
ਜਿਹੋ ਜਿਹਾ ਥਾਣਾ ਮੋਟਾ ਹੋ ਜੀ।
ਤੇ ਭਾਅ ਕੀ ਰੱਖਦਾ ਬਾਈ ਜਾਇਜ਼ ਆ?
ਭਾਅ 65,000 ਕਰਦੇ।
65,000 ਵਿੱਚੋਂ ਮਾਨਤਾਨ ਫੁੱਲ ਹੋ ਜੂ।
ਹਾਂਜੀ।
ਬਾਈ ਕਹਿੰਦਾ ਵੀ 65,000 ਰੁਪਇਆ ਬਾਈ ਇਹਦਾ ਭਾਅ ਕਰਦੇ ਆ, ਮਾਨਤਾਨ ਫੁੱਲ ਹੋ ਜੂ। ਤੇ ਦੁੱਧ ਬਾਈ ਕਹਿੰਦਾ ਵੀ 14 ਡੱਬੇ ਹਾਜ਼ਰ ਆ, ਕੋਲ ਆ ਕੇ ਵੀ ਤਸੱਲੀ ਕਰ ਸਕਦੇ ਹੋ। ਪਸ਼ੂ ਮੰਡੀ ਮਾਨਸਾ ਦੇ ਉੱਪਰ ਬਾਈ ਵਹਿੜ ਬਾਈ ਲੈ ਕੇ ਆਇਆ। ਹਵਾਨੇ ਦੀ ਬਣਤਰ ਇੱਕ ਵਾਰੀ ਨੇੜੇ ਤੋਂ ਹੋਰ ਚੈੱਕ ਕਰਵਾਉਂਦੇ ਤੁਹਾਨੂੰ। ਦੇਖੋ, ਬਿਲਕੁਲ ਨੁਗਰੇ ਘੋੜੇ ਵਰਗੀ ਵਹਿੜ ਆ, ਚੈੱਕ ਕਰ ਲੈ।
ਉੱਥੇ ਪਹੁੰਚ ਜਾਊਂ ਤੇਰੇ। ਹਾਂ, ਕਿਉਂ ਐ ਨਾ, ਸਵੇਰੇ ਇੱਕ ਤਾਂ ਠੰਡ ਹੁੰਦੀ ਹੈ, ਕੋਈ ਰਸਤੇ 'ਚ ਟ੍ਰੈਫਿਕ ਘੱਟ ਹੁੰਦੀ ਹੈ। ਕਿੰਨਾ ਰੇਟ ਕਰ? ਉਹ ਮੈਂ ਕਹਿ ਦੂੰਗਾ ਬਾਕੀ ਤੂੰ।
ਹਵਾਨਾ ਹਵੂਨਾ ਦੇਖੋ ਕਰਮ ਵਾਲੀ ਦਾ, ਵਹਿੜ ਦਾ ਹਵਾਨਾ ਇਹਦਾ ਵੀ ਬਹੁਤ ਸੋਹਣਾ, ਚਾਰੋਂ ਥਣ ਇੱਕੋ ਜਿਹੇ ਤੇ ਸੋਹਣਾ ਹਵਾਨਾ ਤੇਰਾ।
ਮੈਂ ਤਾਂ ਸਵੇਰੇ ਵੀ 5 ਵਜੇ।
ਕ੍ਰੋਸ ਬਰੀਡ ਦੇ ਵਿੱਚ ਵਹਿੜ ਪੈਂਦੀ ਆ, ਮਗਰ ਬੱਚਾ ਬੱਚਾ।
ਹਾਂ, ਤੂੰ 6 ਵਜੇ ਵੀ ਤੁਰੇ, 8 ਵਜੇ ਤੈਨੂੰ, ਕਿਉਂ ਗਰਮੀ ਹੈਗੀ, ਤੜਕੀ ਹੈਗੀ।
ਦੁੱਧ ਬਾਅਦ ਦੀ ਡਿਟੇਲ ਆਪਾਂ ਬਾਬੇ ਨੂੰ ਪੁੱਛਾਂਗੇ ਸਾਰੀ। ਕਿੰਨਾ ਕੁ ਦੁੱਧ ਤਿਆਰ ਆ ਬਾਪੂ?
ਹਾਂ।
15 ਲੀਟਰ ਤਿਆਰ ਆ। ਕਿੰਨੇ ਦਿਨਾਂ ਦੀ ਸੂਈ ਆ? 3 ਦਿਨ ਸੂਈ ਨੂੰ ਆ। ਬਾਪੂ ਕਹਿੰਦਾ ਵੀ 15 ਲੀਟਰ ਦੁੱਧ ਤਿਆਰ ਆ। ਤੇ ਭਾਅ ਭੂ ਕਿੰਨਾ ਕਰਤਾ? ਮਾਨਤਾਨ ਹੋ ਜੂ ਵਿੱਚੋਂ ਫੁੱਲ? ਠੀਕ ਆ। ਬਾਬਾ ਕਹਿੰਦਾ ਵੀ 65,000 ਰੁਪਇਆ ਮੁੱਲ ਕਰਦੇ ਆ, ਮਾਨਤਾਨ ਬਾਈ ਵਿੱਚੋਂ ਫੁੱਲ ਹੋ ਜੂ। ਜੇ ਕਿਸੇ ਵੀ ਭਰਾ ਦੇ ਬੈੜ ਪਸੰਦ ਆਉਂਦੀ ਹੈ, ਪਸ਼ੂ ਮੰਡੀ ਮਾਨਸਾ ਦੇ ਉੱਪਰ ਲੈ ਕੇ ਆਇਆ। ਹਵਾਨਾ ਸਾਈਡ ਤੋਂ ਵੀ ਦਿਖਾਉਂਦੇ ਹਾਂ।